ਸੋਸ਼ਲ ਮੀਡੀਆ ਤੇ ਵਾਇਰਲ ਜਿਮ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਜਿੱਥੇ ਹੁਣ ਇੱਕ ਚਰਚਿਤ ਜਿਮ ਮਾਮਲਾ, ਜਿਹੜਾ ਕਿ ਹੁਣ ਲੜਕੀ ਵੱਡੇ ਖੁਲਾਸੇ ਕਰਦੀ ਹੋਈ ਨਜ਼ਰ ਆ ਰਹੀ ਹੈ, ਜਿਵੇਂ ਉਸ ਨਾਲ ਧੱਕੇਸ਼ਾਹੀ ਹੋਈ ਹੈ, ਕਿਵੇਂ ਉਸ ਨੂੰ ਵਿਆਹ ਦਾ ਲਾਰਾ ਲਾਇਆ ਤੇ ਉਸਨੇ ਕਾਫੀ ਜਿਮ ਤੇ ਪੈਸੇ ਖਰਚੇ ਤੇ ਅੰਤ ਵਿੱਚ ਉਸ ਨਾਲ ਲੜਾਈ ਝਗੜਾ ਕੀਤਾ ਗਿਆ। ਇਹ ਮਾਮਲਾ ਸੋਸ਼ਲ ਮੀਡੀਆ ਤੇ ਭਖਿਆ ਤੇ ਹੁਣ ਪੀੜਤ ਲੜਕੀ ਇਨਸਾਫ ਦੀ ਮੰਗ ਕਰ ਰਹੀ ਹੈ। ਦੱਸਿਆ ਜਾ ਰਿਹਾ ਕਿ ਹੁਣ ਬਹੁਤ ਉਸਨੇ ਉਮੀਦਾਂ ਰੱਖੀਆਂ ਸੀਗੀਆਂ ਤੇ ਅੰਤ ਵਿੱਚ ਸਾਰੀਆਂ ਉਮੀਦਾਂ ਉਸਦੀਆਂ ਟੁੱਟੀਆਂ ਤੇ ਨਾਲ ਹੀ ਉਸ ਨਾਲ ਬਦਸਲੂਕੀ ਕੀਤੀ ਗਈ ਹੈ। ਲੜਕੀ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੀ ਕੁੱਟਮਾਰ ਕੀਤੀ ਗਈ, ਉਸ ਨੂੰ ਕੇਸਾਂ ਤੋਂ ਫੜ ਕੇ ਬਾਹਰ ਘੜੀਸਿਆ ਗਿਆ, ਜਿਸ ਤੋਂ ਬਾਅਦ ਉਸਨੇ ਕਈ ਅਜਿਹੇ ਖੁਲਾਸੇ ਮੰਦਭਾਗੇ ਕੀਤੇ, ਜਿੱਥੇ ਉਸਨੇ ਦੱਸਿਆ ਕਿ ਅ, ਆਪਣੇ ਆਪ ਨੂੰ ਇਹ ਮਾਸੂਮ ਲੋਕ ਦੱਸਦੇ ਨੇ, ਆਪਣੇ ਆਪ ਨੂੰ ਬਹੁਤ ਧਰਮੀ ਦੱਸਦੇ ਨੇ, ਪਰ ਅੰਤ ਵਿੱਚ ਇਹਨਾਂ ਦੇ ਵੱਲੋਂ ਕੀ ਕੁਝ ਕੀਤਾ ਜਾਂਦਾ ਹੈ ਉਹ ਤੁਸੀਂ ਸੋਚ ਵੀ ਨਹੀਂ ਸਕਦੇ ਹੋ। ਪੀੜਤਾ ਨੇ ਦਾਅਵਾ ਕੀਤਾ ਕਿ ਇਹਨਾਂ ਲੋਕਾਂ ਨੇ ਉਸ ਨੂੰ ਲਗਭਗ ਦਸ ਸਾਲ ਤੱਕ ਆਪਣੇ ਨਾਲ ਜੋੜ ਕੇ ਰੱਖਿਆ ਤੇ ਮਾਨਸਿਕ ਤੇ ਸਰੀਰਕ ਤੌਰ ਤੇ ਤਸ਼ੱਦਦ ਕੀਤਾ। ਉਸਨੇ ਇਹ ਵੀ ਸਪਸ਼ਟ ਕੀਤਾ ਕਿ ਕੋਈ ਵੀ ਮਾਸੂਮ ਇਨਸਾਨ ਕਿਸੇ ਔਰਤ ਦੇ ਹੱਥ ਨਹੀਂ ਚੱਕ ਸਕਦਾ। ਜਿਵੇਂ ਇਹਨਾਂ ਨੇ ਗਲਤ ਕੀਤਾ, ਅਜਿਹਾ ਹੋਣਾ ਬੇਹੱਦ ਮੰਦਭਾਗਾ ਸੀ। ਉਸ ਤੋਂ ਬਾਅਦ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਇਹ ਚਰਚੇ ਜਿਹੜੇ ਹੁੰਦੇ ਨਜ਼ਰ ਆਏ ਤੇ ਨਾਲ ਦੀ ਨਾਲ ਹੁਣ ਕਿਤੇ ਨਾ ਕਿਤੇ ਇਨਸਾਫ ਦੀ ਮੰਗ ਉਸ ਲੜਕੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਕੀ ਕੁਝ ਮਾਮਲਾ ਹੈ ਉਹ ਵੀ ਤੁਸੀਂ ਪੂਰਾ ਸੁਣ ਸਕਦੇ ਹੋ।
ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ ਤੁਸੀਂ? ਤੁਹਾਡੇ ਬਾਰੇ ਕਿਹਾ ਜਾ ਰਿਹਾ ਕਿ ਤੁਸੀਂ ਆਪਣੇ ਪਾਰਟਨਰ ਦੇ ਨਾਲ ਮਾਰਕੁੱਟ ਕੀਤੀ ਹੈ।
ਮੈਮ, ਉਹ ਬਿਲਕੁਲ ਗਲਤ ਹੈ। ਮੈਂ ਉਹਨਾਂ ਨਾਲ ਕੋਈ ਮਾਰਕੁੱਟ ਨਹੀਂ ਕੀਤੀ, ਉਲਟਾ ਮੈਨੂੰ ਮਾਰਕੁੱਟ ਹੋਈ ਹੈ ਔਰ ਉਹ ਬਿਲਕੁਲ ਮੀਡੀਆ ਇਨਫਲੂਐਂਸ ਵਿੱਚ ਆ ਗਿਆ, ਜਿਹਦੇ ਕਰਕੇ ਉਹ ਸਾਰਾ ਕੁਝ ਇੱਦਾਂ ਬੋਲ ਰਹੇ ਨੇ। ਮੈਨੂੰ ਉਹਨਾਂ ਨੇ ਇੰਨਾ ਕੁੱਟਿਆ ਹੈ ਕਿ ਕੁੱਟ-ਕੁੱਟ ਕੇ ਮੈਨੂੰ ਪੌੜੀਆਂ 'ਚ ਸੁੱਟਣ ਦੀ ਕੋਸ਼ਿਸ਼ ਕੀਤੀ ਹੈ।
ਇਹ ਮਸਲਾ ਸ਼ੁਰੂ ਕਿਸ ਤਰ੍ਹਾਂ ਹੋਇਆ?
ਕੀ ਮਾਮਲਾ ਕੀ ਸਰ?
ਮਾਮਲਾ ਇਹ ਹੋਇਆ ਕਿ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਜਦੋਂ ਮੈਂ ਉਹਨਾਂ ਕੋਲੋਂ ਹਿਸਾਬ ਕਿਤਾਬ ਲੈਣਾ ਸ਼ੁਰੂ ਕੀਤਾ ਕਿ ਕੀ ਹੋ ਰਿਹਾ, ਕਿਵੇਂ ਹੋ ਰਿਹਾ, ਇਸ ਚੀਜ਼ ਦਾ ਮੈਂ ਪੁੱਛਣਾ ਸ਼ੁਰੂ ਕੀਤਾ ਕਿ ਕਿੱਦਾਂ ਕੈਸ਼ ਆ ਰਿਹਾ, ਕਿੱਦਾਂ ਨਹੀਂ, ਰੈਂਟ ਲੇਟ ਹੋ ਰਿਹਾ, ਹਰ ਚੀਜ਼ ਲੇਟ ਹੋ ਰਹੀ ਸੀਗੀ, ਤੇ ਉਹ ਇਸ ਚੀਜ਼ ਨੂੰ ਡਿਨਾਈ ਕਰਦੇ ਹੋਏ ਮੇਰੇ ਨਾਲ ਲੜਨਾ ਸ਼ੁਰੂ ਕਰਤਾ ਕਿ ਤੂੰ ਕੌਣ ਹੁੰਦੀ ਹੈ ਵਿੱਚ ਬੋਲਣ ਵਾਲੀ। ਤੇ ਮੈਂ ਉਹਨਾਂ ਨੂੰ ਕਿਹਾ ਮੇਰਾ ਪੈਸਾ ਲੱਗਾ ਹੋਇਆ, ਮੇਰੇ ਤੇ ਲੋਨ ਚੜ੍ਹੇ ਹੋਏ ਆ ਔਰ ਕਿੱਦਾਂ ਹੋਏਗਾ ਜੇ ਆਪਾਂ ਸਾਰਾ ਕੁਝ ਇੱਦਾਂ ਹੀ ਕਰੀ ਜਾਵਾਂਗੇ, ਤੇ ਮੇਰੇ ਤੇ ਸਿਬਲ ਤੇ ਲੋਨ ਬੋਲਦੇ ਪਏ ਨੇ, ਆਪਾਂ ਕਿੱਦਾਂ ਇਸ ਮੈਟਰ ਨੂੰ ਸੋਲਵ ਕਰਾਂਗੇ, ਕੱਲ੍ਹ ਨੂੰ ਤੇ ਮੁਸ਼ਕਿਲ ਹੋ ਜਾਏਗੀ ਬਹੁਤ ਜ਼ਿਆਦਾ। ਤੇ ਉਹਨਾਂ ਨੇ ਲੜਨਾ ਸ਼ੁਰੂ ਕਰਤਾ ਮੇਰੇ ਨਾਲ।
ਉਹ ਤਾਂ ਕਹਿੰਦੇ ਕਿ ਇਹ ਜਿਹੜੇ ਇਹ, ਅ, ਸੱਤਰ ਪਰਸੈਂਟ ਦੀ ਪਾਰਟਨਰਸ਼ਿਪ ਹੈ, ਉਹ ਜਸਟ ਇੱਕ ਫਾਰਮੈਲਿਟੀ ਹੈ।
ਨਹੀਂ ਮੈਮ, ਕੁਛ ਵੀ ਫਾਰਮੈਲਿਟੀ ਨਹੀਂ ਹੈ। ਮੈਂ ਆਪਣੀ ਪ੍ਰਾਪਰਟੀ ਨੂੰ ਮੋਰਗੇਜ ਰੱਖ ਕੇ, ਉਹਦੇ ਤੇ ਲੋਨ ਲੈ ਕੇ ਜਿਮ ਬਣਾਇਆ, ਮੈਂ ਐਵੇਂ ਨਹੀਂ ਬਣਾਇਆ। ਸੱਤਰ ਪਰਸੈਂਟ ਮੈਂ ਕੋਈ ਖੈਰਾਤ ਵਿੱਚ ਨਹੀਂ ਲਿੱਤਾ, ਇਹ ਮੇਰਾ ਹੱਕ ਹੈਗਾ। ਮੈਂ ਪੈਸਾ ਲਗਾਇਆ ਤੇ ਜਿਮ ਬਣਾਇਆ।
ਪਰ ਉਹ ਕਹਿ ਰਹੇ ਨੇ ਕਿ ਮਾਲਕ ਮੈਂ ਵਾਂ, ਤੁਹਾਨੂੰ ਮੈਂ ਟੈਂਪਰੇਰੀ ਕੁਝ ਸਮੇਂ ਵਾਸਤੇ ਜਿਮ ਦਾ ਮਾਲਕ ਬਣਾਇਆ ਸੀ।
ਤਾਂ ਕਿੱਦਾਂ ਪੋਸੀਬਲ ਹੈਗਾ? ਮੈਨੂੰ ਕਿੱਦਾਂ ਬਣਾ ਸਕਦੇ ਟੈਂਪਰੇਰੀ? ਪਿਛਲੇ ਇੱਕ ਸਾਲ ਤੋਂ ਪੱਚੀ ਦਸੰਬਰ ਨੂੰ ਜਿਮ ਸਟਾਰਟ ਹੋਇਆ ਸੀ। ਜਿਮ ਜਦੋਂ ਸਟਾਰਟ ਹੋਇਆ ਹੈ, ਇਹ ਕੰਪਨੀ ਖੁੱਲੀ ਹੈ, ਉਦੋਂ ਤਾਂ ਜਿਮ ਦੇ ਵਿੱਚ ਪੈਸਾ ਆ ਰਿਹਾ ਹੈ ਔਰ ਸੱਤਰ ਪਰਸੈਂਟ ਦੇ ਨਾਲ ਅਕਾਊਂਟ ਓਪਨ ਹੋਇਆ ਹੈ, ਸੱਤਰ ਪਰਸੈਂਟ ਦੇ ਨਾਲ ਹੀ ਡੀਡ ਬਣੀ ਹੈ। ਉਹ ਕੀ ਗੱਲ, ਸਾਰਾ ਕੁਝ ਝੂਠ ਹੈ?
ਨਹੀਂ, ਹੁਣ ਲੜਾਈ ਕਿਉਂ ਹੋਈ ਸੀ ਇਹ ਵਾਲੀ ਜਿਹੜੀ ਲੜਾਈ, ਜਿਹੜੀ ਵੀਡੀਓ ਵਾਇਰਲ ਹੋ?
ਉਹ ਬਸ ਆਪਣਾ ਕਬਜ਼ਾ ਲੈ ਮੇਰੇ ਨਾਲ ਕੋਸ਼ਿਸ਼ ਕਰ ਰਹੇ ਆ ਕਿ ਤੂੰ ਇੱਥੋਂ ਨਿਕਲ ਜਾ, ਦਫਾ ਹੋ ਜਾ, ਕੁਝ ਮਤਲਬ ਮੈਨੂੰ ਬਹੁਤ ਜ਼ਿਆਦਾ ਮਾਰ ਕੁਟਾਈ ਕਰਕੇ ਮੈਨੂੰ ਇੱਥੋਂ ਕੱਢਣਾ ਚਾਹੁੰਦੇ ਨੇ।
ਤੁਹਾਡਾ ਉਹਨਾਂ ਨਾਲ ਹੂੰ।
ਮੈਨੂੰ ਹਿੱਸਾ ਨਹੀਂ ਦੇ ਰਹੇ ਹੋ। ਮੈਂ ਪੂਰਾ ਸਾਲ ਹੋ ਗਿਆ ਹਿੱਸਾ ਨਹੀਂ ਲਿਆ। ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਆਪਾਂ ਪਹਿਲਾਂ ਇਹ ਸਾਰੇ ਆਪਣੇ ਲੋਨ ਵਗੈਰਾ ਲਾਵਾਂਗੇ, ਉਸ ਤੋਂ ਬਾਅਦ ਸਾਰਾ ਕੁਝ ਕਰਾਂਗੇ, ਤੇ ਮੈਨੂੰ ਹਿੱਸਾ ਨਹੀਂ ਦੇ ਰਹੇ ਹੋ। ਤੇ ਜਦੋਂ ਹੁਣ ਮੈਂ ਹਿੱਸਾ ਲੈਣ ਦੀ ਗੱਲ ਕਰ ਰਹੀ ਹਾਂ ਤੇ ਉਹਨਾਂ ਨੇ ਮਾਰ ਕੁਟਾਈ ਕਰਨੀ ਸ਼ੁਰੂ ਕਰਤੀ। ਮੇਰੇ ਆਫਿਸ 'ਚ ਜ਼ਬਰਦਸਤੀ ਨੇਮ ਪਲੇਟ ਲਗਾਉਣ ਦੀ ਕੋਸ਼ਿਸ਼ ਕੀਤੀ।
ਜਿਹੜੀ ਵੀਡੀਓ
ਉਹ ਕਹਿੰਦੇ ਕਿ ਉਲਟਾ ਜਿਹੜਾ ਹੈਗਾ ਕਿ ਮੈਂ ਪੈਸੇ ਲੈਣੇ ਆ, ਅਕਾਊਂਟਸ ਦਾ ਸਾਰਾ ਹਿਸਾਬ ਕਿਤਾਬ ਤੁਸੀਂ ਖਾ ਗਏ।
ਇੱਦਾਂ ਕਿੱਦਾਂ ਪੋਸੀਬਲ ਹੈ? ਮੈਂ ਸੱਤਰ ਪਰਸੈਂਟ ਸ਼ੇਅਰ ਹੋਲਡਰ ਹੈਗੀ ਹਾਂ, ਮੈਂ ਕਿੱਦਾਂ ਖਾ ਸਕਦੀ ਹਾਂ ਆਪਣਾ ਹੀ ਪੈਸਾ? ਆਪਣਾ ਹੀ ਪੈਸਾ ਮੈਂ ਆਪਣੇ ਆਪ ਖਾ ਲਾਂਗੀ?
ਔਰ ਉਹ ਜਿਹੜੇ ਬਲੇਮ ਲਗਾ ਰਹੇ ਹੈ ਕਿ ਤੁਹਾਡੇ ਜਿਹੜੇ ਮੈਨੇਜਰ ਸੀਗੇ, ਉਹਨਾਂ ਨੂੰ ਹਿਸਾਬ ਨਹੀਂ ਸੀ ਦਿੰਦੇ ਤੇ ਉਸ ਕਰਕੇ ਜਿਹੜਾ ਗਬਨ ਹੋ ਰਿਹਾ ਸੀ ਹਰ ਮਹੀਨੇ ਦਾ, ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਮ, ਇੱਦਾਂ ਕਿੱਦਾਂ, ਇੱਦਾਂ ਕੋਈ ਪੋਸੀਬਲ ਨਹੀਂ ਹੈਗਾ, ਬਿਲਕੁਲ ਗਲਤ ਹੈਗਾ। ਸੱਤਰ ਪਰਸੈਂਟ ਸ਼ੇਅਰ ਹੋਲਡਰ ਮੈਂ ਆ, ਉਹ ਤੀਹ ਪਰਸੈਂਟ ਸ਼ੇਅਰ ਹੋਲਡਰ ਹੈਗੇ ਨੇ। ਸਾਨੂੰ ਦੋਨਾਂ ਨੂੰ ਰਿਪੋਰਟਿੰਗ ਦਿੰਦੇ ਸੀਗੇ ਹਰ ਚੀਜ਼ ਦਾ। ਜੇ ਤੁਸੀਂ ਦੇਖੋਗੇ ਤੇ ਉਹ ਮਤਲਬ ਉਹਨਾਂ ਨੂੰ ਵੀ ਸਾਈਡ ਬਾਈ ਸਾਈਡ ਟੌਰਚਰ ਕਰਦੇ ਸੀ ਇਸ ਚੀਜ਼ ਦਾ ਕਿ ਮਨਪ੍ਰੀਤ ਨੂੰ ਕੁਛ ਨਾ ਪਤਾ ਚੱਲੇ, ਕਿਉਂਕਿ ਮੈਂ ਬਹੁਤ ਘੱਟ ਜਿਮ ਜਾਂਦੀ ਸੀਗੀ, ਠੀਕ ਹੈ, ਕਿਉਂਕਿ ਮੈਂ ਮੇਰੇ ਮਦਰ ਤਿਹੱਤਰ ਇਅਰਸ ਦੇ ਹੈਗੇ ਨੇ, ਮੈਂ ਬਹੁਤ ਬਿਜ਼ੀ ਰਹਿੰਦੀ, ਉਹ ਠੀਕ ਵੀ ਨਹੀਂ ਰਹਿੰਦੇ ਔਰ ਮੈਂ ਖੁਦ ਕੈਂਸਰ ਸਰਵਾਈਵਲ ਪੇਸ਼ੈਂਟ ਹੈਗੀ ਹਾਂ, ਖੁਦ ਵੀ ਮੈਂ ਠੀਕ ਨਹੀਂ ਰਹਿੰਦੀ ਹਾਂ। ਤੇ ਉਹ ਉਹਨਾਂ ਨੂੰ ਵੀ ਕਹਿੰਦੇ ਸੀ ਮਨਪ੍ਰੀਤ ਨੂੰ ਕੁਝ ਪਤਾ ਨਹੀਂ ਲੱਗਣਾ ਚਾਹੀਦਾ। ਜਦੋਂ ਹੁਣ ਉਹ ਲੜਾਈ ਝਗੜੇ ਦੇ ਵਿੱਚ ਮੇਨ ਵਿਟਨੈਸ ਹੈਗੇ ਨੇ, ਉਹਨਾਂ ਨੇ ਮੈਨੂੰ ਬਚਾਇਆ ਹੈ ਪੌੜੀਆਂ 'ਚ ਸੁੱਟਣ ਤੇ, ਤੇ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ, ਤਾਂ ਕਰਕੇ ਉਹਨਾਂ ਤੇ ਬਲੇਮ ਲਗਾ ਰਹੇ ਨੇ, ਹੋਰ ਕੋਈ ਗੱਲ ਨਹੀਂ ਹੈ।
ਪਰ ਮੈਮ, ਜਿਸ ਤਰ੍ਹਾਂ ਤੁਸੀਂ ਹੱਥੋਂ ਪਾਈ ਹੋਏ, ਉਸ ਲਈ ਕੀ ਗੱਲਬਾਤ ਹੋਈ ਸੀ ਤੁਹਾਡੀ ਜਿਹੜੇ ਤੁਸੀਂ ਲੜ ਰਹੇ ਹੋ, ਜਦੋਂ ਤੁਹਾਡੇ ਕੱਪੜੇ ਵੀ ਲਾਏ ਉਹਨਾਂ ਪਾੜੇ ਗਏ ਉਹਨਾਂ ਨੂੰ?
ਉਸ ਵੇਲੇ ਇਹ ਗੱਲ ਹੋਈ ਸੀ। ਜੀ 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 ਉਸ ਵੇਲੇ ਇਹ ਗੱਲ ਹੋਈ ਸੀਗੀ ਕਿ ਮੈਂ ਐਜ਼ ਯੂਜੂਅਲ ਸਵੇਰੇ ਗਿਆਰਾਂ ਵਜੇ ਜਿਮ ਗਈ ਸੀਗੀ। ਗਿਆਰਾਂ ਵਜੇ ਜਿਮ ਰੂਟੀਨ 'ਚ ਜਾ ਕੇ ਮੈਂ ਜਾ ਕੇ ਰਿਸੈਪਸ਼ਨ ਤੇ ਬੈਠ ਗਈ ਸੀ। ਉਸ ਟਾਈਮ ਕਾਰਪੈਂਟਰ ਆਏ ਤੇ ਕਾਰਪੈਂਟਰ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ, ਤੁਸੀਂ ਕੌਣ ਹੋ? ਉਹ ਕਹਿੰਦੇ, ਅਸੀਂ ਕਾਰਪੈਂਟਰ ਹੈਗੇ ਆ। ਤੇ ਮੈਂ ਕਿਹਾ, ਮੇਰੇ ਕਾਰਪੈਂਟਰ ਤੇ ਪੱਕੇ ਹੈ, ਕਿਉਂਕਿ ਮੈਂ ਤੇ ਸਾਰਾ ਜਿਮ ਬਣਾਇਆ ਔਰ ਸਾਰੇ ਜਿਮ ਦੀ ਮੇਰੀ ਕੰਸਟਰਕਸ਼ਨ ਮੇਰੇ ਹੱਥੀਂ ਹੋਈ ਹੈ ਤੇ ਮੇਰੇ ਪੱਕੇ ਬੰਦੇ ਹੈਗੇ ਨੇ, ਤੇ ਤੁਹਾਨੂੰ ਤੁਹਾਡੀ ਲੋੜ ਨਹੀਂ ਹੈ, ਤੁਸੀਂ ਕਿਉਂ ਆਏ ਹੋ? ਕਹਿੰਦੇ, ਸਾਨੂੰ ਅਮਨ ਨੇ ਬੁਲਾਇਆ। ਮੈਂ ਕਿਹਾ, ਅੱਛਾ ਚਲੋ, ਮੈਂ ਚੁੱਪ ਕਰ ਗਈ। ਅਮਨ ਮੈਨੂੰ ਸੋਚ ਸੀਗਾ ਕਿ ਚਲੋ ਉਹਨਾਂ ਦੇ ਆਫਿਸ 'ਚ ਕੁਝ ਹੋਏਗਾ, ਇਹਨਾਂ ਨੇ ਆਪਣੇ ਬੰਦੇ ਕੋਲੋਂ ਕੁਝ ਕਰਾਉਣਾ ਹੋਏਗਾ। ਜਦੋਂ ਇਹ ਆਪਣੀ ਨੇਮ ਪਲੇਟ ਉਤਾਰ ਕੇ ਮੇਰੇ ਆਫਿਸ 'ਚ ਲਗਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਕਾਰਪੈਂਟਰ ਨੂੰ ਕਿਹਾ, ਮੈਂ ਕਿਹਾ ਮੈਂ ਮੈਂ ਇਹਨਾਂ ਨੂੰ ਕੁਝ ਨਹੀਂ ਬੋਲੀ, because of body building ਇਹ ਬਹੁਤ ਅਗਰੈਸ਼ਨ 'ਚ ਰਹਿੰਦੇ ਨੇ, ਐਨਾਬੋਲਿਕ ਸਟੀਰੋਇਡ ਲਗਾਉਂਦੇ ਨੇ, ਚਲੋ ਬਾਡੀ ਬਿਲਡਰ ਹੈਗੇ ਨੇ, ਬਹੁਤ ਅਗਰੈਸਿਵ ਰਹਿੰਦੇ ਨੇ। ਔਰ ਮੈਂ ਇਹਨਾਂ ਨੂੰ ਬੋਲਿਆ ਕਾਰਪੈਂਟਰ ਨੂੰ ਕਿ ਦੇਖੋ, ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਮੇਰੇ ਪ੍ਰੈਮਿਸਿਸ, ਤੁਸੀਂ ਇਹਦੇ ਵਿੱਚ ਨਹੀਂ ਲਗਾ ਸਕਦੇ ਨੇਮ ਪਲੇਟ। ਕਹਿੰਦਾ, ਨਹੀਂ ਜੀ, ਅਸੀਂ ਤੇ ਲਗਾਣੀ ਲਗਾਣੀ ਹੈ, ਸਾਨੂੰ ਉਹਨਾਂ ਨੇ ਕਿਹਾ। ਮੈਂ ਕਿਹਾ, ਠੀਕ ਹੈ, ਗਲਤ ਹੈ, ਜੋ ਵੀ ਕਰ ਰਹੇ ਹੋ ਤੁਸੀਂ ਗਲਤ ਕਰ ਰਹੇ ਹੋ। ਤੇ ਉਹਨਾਂ ਨੇ ਅਮਨ ਨੂੰ ਬੋਲ ਦਿੱਤਾ ਕਿ ਇਹ ਮੈਡਮ ਕਹਿੰਦੀ ਪਈ ਹੈ ਕਿ ਤੁਸੀਂ ਨਹੀਂ ਲਗਾ ਸਕਦੇ, ਬਿਲਕੁਲ ਨਹੀਂ ਲਗਾ ਸਕਦੇ। ਉਹ ਉੱਚੀ ਉੱਚੀ ਲੜਨਾ ਸ਼ੁਰੂ ਹੋ ਗਿਆ। ਉਹਨਾਂ ਨੂੰ ਕਹਿੰਦਾ, ਦੇ ਪੇਚਕਸ ਮੈਨੂੰ, ਮੈਂ ਆਪੇ ਲਗਾਊਂਗਾ, ਉਹ ਕਰੂੰਗਾ, ਇਹ ਕਰੂੰਗਾ। ਇਨ ਬਿਟਵੀਨ ਜਿਹੜਾ ਦੂਜਾ ਲੜਕਾ ਸੀ ਕਾਰਪੈਂਟਰ, ਉਹ ਕਾਰਪੈਂਟਰ ਨੂੰ ਫੜ ਕੇ ਬਾਹਰ ਲੈ ਗਿਆ।
ਤੇ ਬਾਅਦ ਵਿੱਚ ਮੈਂ ਰਿਸੈਪਸ਼ਨ ਤੇ ਚਲੀ ਗਈ। ਰਿਸੈਪਸ਼ਨ ਤੇ ਜਾ ਕੇ ਮੈਮ ਕੋਲ ਉਹਨੇ ਜ਼ੋਰ ਦੀ ਫੋਨ ਖਿੱਚਿਆ, ਜਿਹੜੇ ਹਰਪ੍ਰੀਤ ਮੈਮ ਨੇ, ਜੋ ਕਿ ਇਹਨੇ ਇਲਜ਼ਾਮ ਲਗਾਇਆ ਕਿ ਉਹ ਰਿਕਾਰਡ ਕੋਈ ਰਿਕਾਰਡਿੰਗ ਨਹੀਂ ਕਰ ਰਹੇ ਸੀ, ਉਹ ਨਾਰਮਲ ਮੈਨੂੰ ਵੇਖ ਰਹੇ ਸੀ ਤੇ ਉਹਨੂੰ ਬੋਲਦੇ ਪਏ ਸੀਗੇ ਕਿ ਤੂੰ ਇੱਦਾਂ ਗਾਲਾਂ ਗਲੋਚ ਨਾ ਕਰ, ਜਿਮ ਹੈਗਾ ਤੇ ਨਹੀਂ ਬੋਲਣਾ ਬਣਦਾ, ਬਿਲਕੁਲ ਨਹੀਂ ਬੋਲਣਾ ਬਣਦਾ। ਤੇ ਬਾਅਦ ਵਿੱਚ ਉਹਨੇ ਮੈਮ ਦਾ ਫੋਨ ਖਿੱਚ ਕੇ ਮੈਮ ਨੂੰ ਕਿਹਾ ਗੈਟ ਆਊਟ। ਮੈਂ ਕਿਹਾ ਤੂੰ ਇਹਨਾਂ ਨੂੰ ਗੈਟ ਆਊਟ ਨਹੀਂ ਕਰ ਕਹਿ ਸਕਦਾ, ਮੇਰਾ ਜਿਮ ਆਲਰੇਡੀ ਖਰਾਬ ਹੋ ਰਿਹਾ ਤੇ ਮੈਂ ਸੱਤਰ ਪਰਸੈਂਟ ਸ਼ੇਅਰ ਹੋਲਡਰ ਹਾਂ, ਤੇ ਇਸ ਤਰ੍ਹਾਂ ਕੱਢ ਨਹੀਂ ਸਕਦਾ ਕਿਸੇ ਨੂੰ ਐਟ ਅ ਟਾਈਮ। ਬਾਅਦ ਵਿੱਚ ਮੈਂ ਆਫਿਸ 'ਚ ਜਾ ਕੇ ਬੈਠ ਗਈ ਆਪਣੇ ਅੰਦਰ ਕੁੰਡੀ ਲਗਾ ਕੇ। ਮੈਂ ਕਦੀ ਵੈਸੇ ਬੇਸ ਰੂਟੀਨ 'ਚ ਲਗਾਉਂਦੀ ਨਹੀਂ ਆ, ਮੈਂ ਆਰਾਮ ਨਾਲ ਹੀ ਬੈਠ ਜਾਂਦੀ ਹਾਂ। ਉਸ ਤੋਂ ਬਾਅਦ ਇਹਨਾਂ ਨੇ ਦਸ ਕੁ ਮਿੰਟ ਬਾਅਦ ਆ ਕੇ ਜ਼ੋਰ ਜ਼ੋਰ ਦੀ ਠੁੱਡੇ ਮਾਰਨੇ ਸ਼ੁਰੂ ਕਰਤੇ ਮੇਰੇ ਆਫਿਸ ਦੇ ਬਾਹਰ, ਜ਼ੋਰ ਜ਼ੋਰ ਦੀ ਬੋਲਣਾ ਸ਼ੁਰੂ ਕਰਤਾ ਕਿ ਬਾਹਰ ਨਿਕਲ, ਬਾਹਰ ਨਿਕਲ। ਮੈਂ ਬਾਹਰ ਨਹੀਂ ਆਈ। ਹਾਰ ਕੇ ਦੋ ਤਿੰਨ ਮਿੰਟ ਬਾਅਦ ਜਦੋਂ ਇੱਕ ਕਸਟਮਰ ਬਾਹਰੋਂ ਪੁੱਛਦਾ ਹੈ ਕਿ ਹਾਂਜੀ ਕਿੱਦਾਂ, ਮੈਂ ਬਾਹਰ ਆਈ। ਬਾਹਰ ਆਉਣ ਤੋਂ ਬਾਅਦ ਮੈਂ ਨੇਮ ਪਲੇਟ ਨੂੰ ਫੜਦੀ ਹਾਂ, ਕੀ ਹੈ ਇਹ? ਉਦੋਂ ਵੀ ਉਹਨਾਂ ਨੇ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਮੈਂ ਅੱਗੇ ਆਉਂਦੀ ਹਾਂ, ਮੇਰੇ ਨਾਲ ਨਾਲ ਅੱਗੇ ਆਉਂਦੇ ਆ, ਮੈਂ ਕਾਫੀ ਡਿਸਟੈਂਸ 'ਤੇ ਉਹਨਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ ਹਾਂ। ਮੇਰਾ ਫੋਨ ਖਿੱਚ ਕੇ ਤੋੜ ਦਿੰਦੇ ਆ ਤੇ ਮੈਨੂੰ ਵਾਲਾਂ ਤੋਂ ਫੜ ਕੇ ਘਸੀਟ ਕੇ ਬਾਹਰਲੇ ਪਾਸੇ ਲਿਫਟ ਦੇ ਬਾਹਰ ਲੈ ਕੇ ਜਾਂਦੇ ਆ। ਉੱਥੇ ਵੀ ਮੇਰੇ ਨਾਲ ਬਹੁਤ ਲੜਦੇ ਆ। ਮੈਂ ਆਪਣਾ ਸੈਲਫ ਡਿਫੈਂਸ ਕੀਤਾ ਹੈ, ਕੋਸ਼ਿਸ਼ ਕੀਤੀ ਹੈ, ਪਰ ਨਹੀਂ ਗੱਲ ਬਣੀ। ਮੇਰੇ ਕੱਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਸੀੜੀਆਂ 'ਚ ਧਕੇਲ ਕੇ ਸੁੱਟਣ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਕੋਲ ਵੀਡੀਓ ਫੁਟੇਜ ਪੂਰੀ ਹੈ, ਇਹ ਮੇਰਾ ਸੱਚ ਹੈ। ਜਿਹੜੀ ਵੀ ਵੀਡੀਓਜ਼ ਹੈਗੀਆਂ ਨੇ ਮੈਂ ਮੀਡੀਆ ਨੂੰ ਵੀ ਦਿਆਂਗੀ, ਮੈਂ ਹਰ ਜਗ੍ਹਾ ਦਿਆਂਗੀ, ਮੇਰੇ ਕੋਲ ਸਭ ਕੁਝ ਪਿਆ ਹੈ।
ਮੈਮ, ਤੁਸੀਂ ਮਹਿਲਾ ਕਮਿਸ਼ਨ ਕੋਲ ਜਾਓਗੇ ਕਿਉਂਕਿ ਤੁਹਾਡੀ ਕੁੱਟਮਾਰ ਜ਼ਿਆਦਾ ਹੋ ਗਈ, ਕੱਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਗਈ?
ਜੀ ਬਿਲਕੁਲ।
ਮਹਿਲਾ ਕਮਿਸ਼ਨ ਪੇਸ਼ ਹੋਵੋਗੇ ਤੁਸੀਂ?
ਮੈਂ ਆਪਣੀ ਐਪਲੀਕੇਸ਼ਨ ਦਿੱਤੀ ਹੈ ਆਨਲਾਈਨ, ਮੈਂ ਮਤਲਬ ਐਪਲੀਕੇਸ਼ਨ ਪੇਟ ਉਹ ਵੀ ਕਰਾਈ ਹੈ, ਪੋਰਟਲ 'ਤੇ ਵੀ ਉਤਾਰੀ ਹੋਈ ਹੈ। ਮੈਂ ਗੱਲ ਵੀ ਕੀਤੀ ਉਹਨਾਂ ਨਾਲ, ਮੈਨੂੰ ਕਾਲ ਵੀ ਆਇਆ ਸੀਗਾ। ਔਰ ਜਿਸ ਦਿਨ ਇਹ ਹਾਦਸਾ ਹੋਇਆ ਸੀ ਮੇਰੇ ਨਾਲ ਸੱਤ ਤਰੀਕ ਨੂੰ, ਸੇਮ ਟਾਈਮ 'ਤੇ ਮੈਂ ਆਨਲਾਈਨ ਕੰਪਲੇਂਟ ਵੀ ਲਿਖਾਈ ਸੀਗੀ। ਔਰ ਸੱਤ ਤਰੀਕ ਨੂੰ ਇਹ ਜਿਹੜਾ ਹਾਦਸਾ ਹੋਇਆ, ਮੈਂ ਬਹੁਤ ਖੱਜਲ ਖਰਾਬ ਹੋਈ ਹਾਂ ਸੱਤ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ।
ਕੋਈ ਤੁਹਾਨੂੰ ਮੈਰਿਜ ਦਾ ਵੀ ਹਵਾਲਾ ਦਿੱਤਾ ਨੇ ਕਿ ਮੈਂ ਮੈਰਿਜ ਕਰਾਣੀ ਤੁਹਾਡੇ ਨਾਲ, ਇਸ ਤਰ੍ਹਾਂ ਦੀ ਗੱਲ ਕੀਤੀ ਹੋਵੇ?
ਮੇਰੀ ਹਾਂਜੀ, ਮੈਨੂੰ ਕੋਈ ਹਵਾਲਾ ਨਹੀਂ ਦਿੱਤਾ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੀਕਰ, ਹੁਣ ਜਾ ਕੇ ਦੋ ਹਜ਼ਾਰ ਪੱਚੀ ਵਿੱਚ ਹਵਾਲਾ ਦੇਣਾ ਸੀਗਾ ਮੈਨੂੰ, ਤੇ ਇਹਨੇ ਲਾਰਾ ਲੱਪਾ ਲਗਾਇਆ, ਬੇਵਕੂਫ ਬਣਾਇਆ।
ਜੀ ਜੀ
ਬੇਵਕੂਫ ਬਣਾ ਕੇ ਮੇਰੇ ਤੋਂ ਸਾਰਾ ਕੰਮ ਕਰਾਇਆ, ਜਿਮ ਬਣਵਾਇਆ, ਮੇਰੇ ਕੋਲ ਸਾਰਾ ਮੇਰਾ ਪੈਸਾ ਲਗਵਾਇਆ। ਹੁਣ ਜਦੋਂ ਮੇਰਾ ਟਾਈਮ ਆਇਆ ਤੇ ਮੇਰੇ ਨਾਲ ਲੜਨਾ ਸੀਗਾ ਇਹਨੇ, ਆਪ ਹੀ ਸੋਚੋ। ਜੇ ਮੈਨੂੰ ਮੈਰਿਜ ਦਾ ਹਵਾਲਾ ਦਿੰਦਾ ਤੇ ਲੜਾਈ ਥੋੜੀ ਕਰਨੀ ਸੀ ਮੇਰੇ ਨਾਲ।
ਮੈਮ, ਇੱਕ ਇੱਕ ਆਰੋਪ ਉਹਨਾਂ ਦੇ ਵੱਲੋਂ ਲਗਾਇਆ ਜਾ ਰਿਹਾ ਕਿ ਬੇਅਦਬੀ ਕੀਤੀ ਗਈ ਮੇਰੀ।
ਦੇਖੋ ਭਾਜੀ, ਜਦੋਂ ਸ਼ੁਰੂਆਤੀ ਲੜਾਈ ਹੋਈ ਹੈ,
ਕਾਲ।
ਜੀ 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 ਬੋਲੀਏ।
ਜਦੋਂ ਮੇਰੇ ਨਾਲ ਸ਼ੁਰੂਆਤੀ ਲੜਾਈ ਹੋਈ ਹੈ ਬਹੁਤ ਜ਼ਿਆਦਾ, ਤੇ ਮੈਂ ਆਪਣੇ ਆਪ ਨੂੰ ਡਿਫੈਂਸ ਤੇ ਕਰਾਂਗੀ ਨਾ। ਜਦੋਂ ਹੱਥ ਉਹਨਾਂ ਨੇ ਚੁੱਕਿਆ ਹੈ, ਮੈਨੂੰ ਵਾਲਾਂ ਤੋਂ ਖਿੱਚ ਕੇ ਬਾਹਰ ਸੁੱਟਿਆ ਹੈ, ਤੇ ਜਿਹੜਾ ਉਹਨਾਂ ਨੇ ਪਰਨਾ ਪਾਇਆ ਆਪਣੇ ਸਿਰ ਦੇ ਵਿੱਚ, ਉਹ ਤੇ ਡਿੱਗਣਾ ਹੀ ਸੀਗਾ। ਔਰ ਮੈਂ ਖੁਦ ਪੰਜਾਬਣ ਹਾਂ, ਸਿੰਘ ਸਿੰਘਣੀ ਹਾਂ, ਮੈਂ ਇੱਕ ਸਿੱਖ ਹਾਂ ਔਰ ਪੰਜ ਕਕਾਰ ਹੁੰਦੇ ਨੇ। ਮੈਨੂੰ ਦੱਸੋ ਇਹਨਾਂ 'ਚ ਕਿਹੜੇ ਪੰਜ ਕਕਾਰ ਹੈਗੇ ਨੇ? ਇਹ ਬਾਡੀ ਬਿਲਡਰ ਨੇ, ਆਪਣੀ ਆਪਣੀ ਬਾਡੀ ਸ਼ੇਵ ਕਰਕੇ ਉਹਦੇ ਤੇ ਚੜ੍ਹਦੇ ਨੇ ਸਟੇਜ ਦੇ ਉੱਤੇ, ਆਪਣੀ ਦਾੜ੍ਹੀ ਕੱਟਦੇ ਨੇ, ਆਪਣੀ ਪੂਰੀ ਸ਼ੇਵ ਕਰਦੇ ਨੇ ਹਰ ਚੀਜ਼ ਦੀ। ਇਹਨੂੰ ਕਿੱਦਾਂ, ਮਤਲਬ ਮੈਨੂੰ ਸਮਝ ਨਹੀਂ ਆਈ ਕਿ ਉਹ ਕਿੱਦਾਂ ਇਸ ਚੀਜ਼ ਨੂੰ ਆਪਣੇ ਆਪ ਨੂੰ ਡਿਫੈਂਸ ਕਰ ਰਹੇ ਨੇ।
ਪਰ ਅੱਜ ਜਿਸ ਤਰੀਕੇ ਨਾਲ ਮਾਸੂਮ ਬਣ ਕੇ ਮੀਡੀਆ ਅੱਗੇ ਆ ਰਹੇ ਨੇ, ਉਹ ਕਹਿੰਦੇ ਜੀ ਕਿ ਤੁਹਾਡੀ ਗਲਤੀ ਤੁਹਾਡੀ ਹੈ।
ਭਾਜੀ, ਇਹ ਬਿਲਕੁਲ ਗਲਤ ਹੈ। ਇਹ ਆਂਸੂ ਬਹਾ ਬਹਾ ਕੇ ਬਹਾ ਬਹਾ ਕੇ ਨਾ ਇਹਨਾਂ ਨੇ ਮੈਨੂੰ ਵੀ ਦਸ ਸਾਲ ਮਗਰ ਲਗਾਇਆ, ਠੀਕ ਹੈ। ਮੇਰੇ ਨਾਲ ਤੇ ਇਹ ਮੈਨੂੰ ਇਹਨਾਂ ਨੇ ਬਹੁਤ ਖਰਾਬ ਕੀਤਾ ਹੈ। ਇਹ ਸੱਚ ਹੈਗਾ, ਇਹ ਕੋਈ ਮਾਸੂਮ ਨਹੀਂ ਹੈਗੇ ਨੇ। ਇਹਨਾਂ ਨੇ ਮੈਨੂੰ ਮਾਰਿਆ ਕੁੱਟਿਆ। ਕੋਈ ਮਾਸੂਮ ਬੰਦਾ ਕਿਸੇ ਔਰਤ ਤੇ ਇੱਦਾਂ ਹੱਥ ਨਹੀਂ ਚੁੱਕ ਸਕਦਾ। ਇਹ ਮੇਰੇ ਤੇ ਹੱਥ ਚੁੱਕਿਆ ਗਿਆ, ਇਹ ਮੇਰੀ ਮੈਨੇਜਰ ਤੇ ਵੀ ਚੁੱਕਿਆ ਜਾਣਾ ਸੀਗਾ ਔਰ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਮਾਰਿਆ, ਮੇਰੇ ਸਿਰ ਦੇ, ਮਤਲਬ ਮੈਨੂੰ ਮੇਰਾ ਜਦੋਂ ਮੈਡੀਕਲ ਹੋਇਆ।
ਜਿਹੜਾ ਮਾਮਲਾ ਆਇਆ ਜਿਮ ਦੇ ਵਿੱਚ ਮਾਰਪੀਟ ਦਾ, ਕੀ ਮਾਮਲਾ ਹੈ, ਕਿਦੋਂ ਦਾ ਮਾਮਲਾ?
ਥੋੜ੍ਹੀ ਤਾਂਹ ਕਰ, ਹਾਂ।
ਇਹ ਜੀ ਸੱਤ ਤਰੀਕ ਦੀ ਗੱਲ ਹੈ। ਇਹਨਾਂ ਦੇ ਅਮਨ ਨਾਂ ਦਾ ਲੜਕਾ ਹੈ ਤੇ ਮਨਪ੍ਰੀਤ ਨਾਂ ਦੀ ਲੜਕੀ ਹੈ ਜੀ। ਇਹ ਆਪਸੀ ਰਿਲੇਸ਼ਨਸ਼ਿਪ ਰਹਿ ਰਹੇ ਪਿਛਲੇ ਪੰਜ ਸੱਤ ਸਾਲ ਤੋਂ। ਜਿਮ 'ਚ ਵੀ ਇਹਨਾਂ ਦਾ ਕਾਰੋਬਾਰ ਚੱਲਦਾ ਆਪਣਾ ਸਾਂਝਾ। ਤੇ ਇਹ ਸੱਤ ਤਰੀਕ ਨੂੰ ਕਿਸੇ ਗੱਲ ਤੋਂ, ਕਿਸੇ ਕਾਰੋਬਾਰੀ ਕੰਮ ਤੋਂ ਆਪਸ 'ਚ ਬਹਿਸੇ ਹੈ ਤੇ ਜਿਹੜੀ ਲੜਕਾ ਆ ਉਹਦੇ ਵੱਲੋਂ ਜਿਹੜੀ ਵੀਡੀਓ ਦਿਖ ਰਹੀ ਹੈ, ਤੁਸੀਂ ਦੇਖ ਰਹੇ ਹੋ ਵੀ ਉਹ ਆਪਸੀ ਹੱਥਾਪਾਈ ਹੋ ਗਏ ਹੈ। ਲੜਕੀ ਦੀ ਐਲੀਗੇਸ਼ਨ ਹੈ ਵੀ ਉਹਨਾਂ ਕ੍ਰਿਮੀਨਲ ਫੋਰਸ ਯੂਜ਼ ਕਰਕੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਤੇ ਜਿਸ ਸੰਬੰਧੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਹੈ।
ਕਿਸ ਧਾਰਾ ਦੇ ਤਹਿਤ, ਕੀ ਕੀ ਧਾਰਾਵਾਂ ਲਾਈਆਂ ਗਈਆਂ, ਕਿਸ ਧਾਰਾ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਤੇ ਕਿਹਦੇ ਤੇ ਕੀਤਾ ਗਿਆ?
ਲੇਡੀਜ਼ ਦੇ ਖਿਲਾਫ ਜੋ ਕ੍ਰਿਮੀਨਲ ਫੋਰਸ ਯੂਜ਼ ਹੋਈ ਹੈ ਤੇ ਉਹਦੇ ਖਿਲਾਫ ਉਸ ਬਣਦੀ ਧਾਰਾ ਤਹਿਤ ਅਸੀਂ ਪਰਚਾ ਕੀਤਾ ਹੈ ਤੇ ਅਮਨਦੀਪ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ ਹੈ।
ਅਮਨ ਕਹਿੰਦਾ ਕਿ ਮੇਰੀ ਵੀ ਅਹ, ਕੇਸ਼ਾਂ ਦੀ ਬੇਅਦਬੀ ਕੀਤੀ ਗਈ ਹੈ, ਕਿ ਸੀਸੀਟੀਵੀ ਫੁਟੇਜ ਸਾਫ਼ ਹੈ, ਲੇਕਿਨ ਪੁਲਿਸ ਦੁਆਰਾ ਕੋਈ ਕਾਰਵਾਈ ਨਹੀਂ ਕੀਤੀ ਗਈ।
ਉਹਦੀ ਵੀ ਕੰਪਲੇਂਟ ਆਈ ਸੀ, ਲੇਟ ਆਈ ਹੈ ਜੀ, ਉਹਨੂੰ ਵੀ ਅਸੀਂ ਵਿਚਾਰ ਰਹੇ ਹਾਂ, ਜੋ ਬਣਦੀ ਕਾਰਵਾਈ ਕੀਤੀ ਜਾਊ।
ਠੀਕ।